ਲਓ ਜੀ, ਇਹ ਹੈਗੀ ਲਸਣ ਔਰ ਅਦਰਕ ਦੀ ਤਰੀ। ਤੇ ਬਾਕੀ ਜ਼ਰੂਰ ਦੱਸਿਓ ਕਿੱਦਾਂ ਤੁਹਾਨੂੰ ਲੱਗੀ ਸਾਡੀ ਲਸਣ ਅਦਰਕ ਦੀ ਤਰੀ। ਲਓ ਜੀ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਲਸਣ, ਅਦਰਕ, ਪਿਆਜ਼, ਟਮਾਟਰ, ਇਹ ਸਾਰਾ ਸਮਾਨ ਪਾ ਕੇ ਲਸਣ ਅਦਰਕ ਦੀ ਤਰੀ। ਤੇ ਜਿਹੜੀ ਅੱਜ ਕੱਲ੍ਹ ਰੇਸ਼ਾ ਆ ਹੁੰਦੀ ਆ ਤੇ ਜ਼ੁਕਾਮ ਆ ਜਾਂ ਛਿੱਕਾਂ ਆ ਜਾਂ ਕੁਛ ਵੀ ਬਾਈ ਰੇਸ਼ਾ ਹੁੰਦੀ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਰੈਮਡੀ, ਤੇ ਜ਼ਰੂਰ ਬਣਾ ਕੇ ਸਰਦੀਆਂ 'ਚ ਖਾਣੀ ਚਾਹੀਦੀ ਆ। ਉਹਦੇ ਵਿੱਚ ਤੁਸੀਂ ਸੋਇਆਬੀਨ ਦੀਆਂ ਬੜੀਆਂ ਵੀ ਪਾ ਸਕਦੇ ਆ। ਅਸੀਂ ਸੋਇਆਬੀਨ ਦੀਆਂ ਬੜੀਆਂ ਨਹੀਂ ਪਾਵਾਂਗੇ, ਅਸੀਂ ਸਿਰਫ ਲਸਣ, ਅਦਰਕ, ਟਮਾਟਰ, ਪਿਆਜ਼ ਇਹ ਸਮਾਨ ਪਾ ਕੇ ਲਸਣ ਅਦਰਕ ਦੀ ਤਰੀ ਬਣਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਚੱਲਦੇ ਹਾਂ, ਤੁਹਾਨੂੰ ਸਮਾਨ ਸਾਰਾ ਕਰਕੇ ਦਿਖਾਉਂਦੇ ਹਾਂ। ਇੱਦਾਂ ਵੀਡੀਓ ਨਾਲ ਬਣੇ ਰਹੀਓ ਜੀ। ਚਲੋ ਲੋ ਜੀ, ਤੇ ਅਸੀਂ ਇਹ ਲਸਣ ਔਰ ਅਦਰਕ ਟਮਾਟਰ ਦਾ ਸਾਰਾ ਕਰ ਲਿਆ ਸਮਾਨ ਤਿਆਰ। ਇਹ ਲਸਣ ਕੀਤਾ ਅਸੀਂ, ਤੇ ਇਹ ਹੈਗੀ ਆ ਅੱਧੀ ਕੋਲੀ, ਪੌਣੀ ਕੋਲੀ ਲਸਣ ਦੀ ਆ ਤੇ ਅਦਰਕ ਵਾ, ਤੇ ਅਦਰਕ ਦਾ ਪੇਸਟ ਵੀ ਬਣਾ ਲਿਆ, ਲਸਣ ਦਾ ਪੇਸਟ ਵੀ ਬਣਾ ਲਿਆ। ਤੇ ਇੱਧਰ ਪਿਆਜ਼ ਮਸ਼ੀਨ ਦੇ ਵਿੱਚ ਗ੍ਰਾਈਂਡਰ ਕਰ ਲਏ ਸੀ, ਤੇ ਇਹ ਵੀ ਤੁਸੀਂ ਇਹਨੂੰ ਮਤਲਬ ਕੱਟ ਕੇ, ਬਰੀਕ ਬਰੀਕ ਕੱਟ ਕੇ ਪਾ ਸਕਦੇ ਆ, ਤੇ ਆਪਾਂ ਗ੍ਰਾਈਂਡਰ ਕਰ ਲਏ ਆ। ਤੇ ਇੱਧਰ ਟਮਾਟਰ, ਤੁਸੀਂ ਟਮਾਟਰ ਮਤਲਬ ਕਿ ਜੇ ਤੁਸੀਂ ਇਹਨੂੰ ਹੈ ਨਾ ਗ੍ਰਾਈਂਡਰ ਕਰਕੇ ਪਾਉਂਗੇ ਉਹ ਵਧੀਆ ਲੱਗੂਗਾ। ਤੇ ਇੱਧਰ ਮਿਰਚ ਪਾਉਣੀ ਹੋਵੇ ਪਾ ਸਕਦੇ ਆ, ਅੱਬਲ ਤਾਂ ਮਿਰਚ ਨਾ ਵੀ ਪਾਓ। ਤੇ ਇਹ ਇਹ ਲਸ ਅਦਰਕ ਔਰ ਲਸਣ ਦਾ ਹੀ ਬਹੁਤ, ਅਦਰਕ ਦਾ ਹੀ ਹੁੰਦਾ ਹੈ ਕਿ ਕੜੱਤਣ ਹੁੰਦੀ ਹੈ, ਤੇ ਜੇ ਕੜੱਤਣ ਨਾ ਹੋਵੇ ਤੇ ਤੁਸੀਂ ਪਾ ਸਕਦੇ ਮਿਰਚ। ਤੇ ਅਦਰਕ 'ਚ ਇੰਨਾ ਹੁੰਦਾ ਹੈ, ਮਿਰਚ ਵਾਂਗੂ ਹੁੰਦਾ ਹੈ, ਤੇ ਇਹ ਪਾਉਣ ਦੀ ਲੋੜ ਵੀ ਨਹੀਂ ਹੈਗੀ, ਅਸੀਂ ਪਾ ਲੈਣੀ ਆ। ਤੁਸੀਂ ਪਾਣੀ ਹੋਵੇ ਪਾ ਸਕਦੇ ਆ। ਤੇ ਜਿਹੜੀ ਇਹ ਅਦਰਕ ਲਸਣ ਦੀ ਅਸੀਂ ਤਰੀ ਬਣਾਉਣ ਲੱਗੇ ਹਾਂ, ਇਹਦੇ ਵਿੱਚ ਤੁਸੀਂ ਜੇ ਸੋਇਆਬੀਨ ਦੀਆਂ ਬੜੀਆਂ ਵੀ ਪਾਉਣੀਆਂ ਹੋਣ ਤੇ ਪਾ ਸਕਦੇ, ਬਹੁਤ ਵਧੀਆ ਲੱਗਦੀਆਂ ਸੋਇਆਬੀਨ ਦੀਆਂ ਬੜੀਆਂ ਪਾ ਕੇ ਵੀ ਬਣਾਉਣੀ ਹੋਵੇ ਅਦਰਕ ਲਸਣ ਦੀ ਤਰੀ। ਔਰ ਇਹਦੇ ਫਾਇਦੇ ਇਹ ਆ ਕਿ ਇਹ ਤੁਹਾਨੂੰ ਮਤਲਬ ਕਿ ਜਿੱਦਾਂ ਬਾਏ ਰੇਸ਼ਾ ਹੋ ਜਾਂਦੀ ਹੈ, ਸਾਗ ਖਾਂਦੇ ਆ ਜਾਂ ਮਟਰ ਖਾਂਦੇ ਆ, ਗੋਭੀ ਖਾਂਦੇ, ਇਹ ਸਬਜ਼ੀਆਂ ਖਾਂਦੇ, ਬਾਏ ਰੇਸ਼ਾ ਹੋ ਜਾਂਦੀ ਆ, ਤੇ ਇਹ ਜ਼ਰੂਰ ਇੱਕ ਦੋ ਵਾਰੀ ਸਰਦੀਆਂ 'ਚ ਬਣਾ ਕੇ, ਜ਼ਿਆਦਾ ਵੀ ਖਾ ਸਕਦੇ ਆ, ਇੱਕ ਦੋ ਵਾਰ 'ਤੇ ਬਣਾ ਕੇ, ਦੋ ਚਾਰ ਵਾਰੀ, ਛੇ ਵਾਰੀ, ਜਿੱਦਾਂ ਮਤਲਬ ਕਿ ਮਹੀਨੇ ਦੇ ਵਿੱਚ ਦੋ ਚਾਰ ਵਾਰੀ ਤਾਂ ਬਣਾ ਕੇ ਖਾਣੀ ਚਾਹੀਦੀ ਆ। ਇਹਦੇ ਨਾਲ ਸਾਨੂੰ ਬਾਏ ਰੇਸ਼ਾ ਨਹੀਂ ਹੁੰਦੀ ਹੈਗੀ। ਤੇ ਲੋ ਜੀ, ਹੁਣ ਤੁਹਾਨੂੰ ਅਸੀਂ ਬਣਾਵਾਂਗੇ ਚੁੱਲ੍ਹੇ 'ਤੇ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਚੁੱਲ੍ਹੇ 'ਤੇ। ਚੁੱਲ੍ਹੇ 'ਤੇ ਜਾ ਕੇ ਅਸੀਂ ਇਹਨੂੰ ਭੁੰਨਾਂਗੇ ਤੇ ਸਾਰਾ ਦੱਸਾਂਗੇ ਪ੍ਰੋਸੈਸ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹ ਸਮਾਨ ਤਿਆਰ ਕਰਕੇ ਰੱਖ ਲਿਆ ਸੀ ਅਸੀਂ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਿਊ ਜੁੜਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ। ਚੱਲਦੇ ਹਾਂ ਚੁੱਲ੍ਹੇ 'ਤੇ, ਚੁੱਲ੍ਹੇ 'ਤੇ ਜਾ ਕੇ ਇਹ ਰੈਮਡੀ ਭੁੰਨਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰੈਂਡ ਭੁੰਨ ਕੇ ਫਿਰ ਲਸਣ ਅਦਰਕ ਦੀ ਤਰੀ ਬਣਾਵਾਂਗੇ। ਚਲੋ ਜੀ, ਅਸੀਂ ਤੇਲ ਹੋ ਗਿਆ ਗਰਮ ਤੇ ਇਹ ਦੇਸੀ ਘੇ 'ਚ ਵੀ ਬਣਾ ਸਕਦੇ ਹਾਂ ਸੋ ਅਦਰਕ ਉਹ ਲਸਣ ਦੀ ਤਰੀ। ਤੇ ਅਸੀਂ ਬਣਾਵਾਂਗੇ ਸਰ੍ਹੋਂ ਦੇ ਤੇਲ 'ਚ, ਦੇਸੀ ਤੇਲ 'ਚ। ਤੇ ਕਿਉਂਕਿ ਦੇਸੀ ਘੇ 'ਚ ਬਣਾਵਾਂਗੇ ਤਾਂ ਫਿਰ ਘੇ ਜੰਮ ਜਾਊਗਾ, ਵਾਰ ਵਾਰ ਗਰਮ ਕਰਨ ਦਾ ਝੰਜਟ ਰਹਿੰਦਾ ਆ। ਲਓ ਜੀ, ਇੱਧਰ ਤੇਲ ਹੋ ਗਿਆ ਗਰਮ ਤੇ ਇਹ ਦੇਸੀ ਘੇ 'ਚ ਵੀ ਬਣ ਜਾਂਦੀ ਹੈ ਅਦਰਕ ਔਰ ਲਸਣ ਦੀ ਤਰੀ। ਤੇ ਅਸੀਂ ਬਣਾਵਾਂਗੇ ਦੇਸੀ ਤੇਲ 'ਚ ਵਿੱਚ। ਤੇ ਇੱਧਰ ਤੇਲ ਹੋ ਗਿਆ ਗਰਮ ਤੇ ਹੁਣ ਪਾਉਂਦੇ ਹਾਂ ਲਸਣ। ਤੇ ਲਓ ਜੀ, ਇਹਦੇ ਵੀਡੀਓ ਨਾਲ ਬਣੇ ਰਹੇ। ਲਓ ਜੀ, ਇੱਧਰ ਪਾਤਾ ਆ ਲਸਣ। ਲਸਣ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਕਿਉਂਕਿ ਇਹਦਾ ਫਿਰ ਕੱਚੇਪਨ ਦਾ ਸਮੈਲ ਨਹੀਂ ਆਊਗੀ। ਚੰਗੀ ਤਰ੍ਹਾਂ ਭੁੰਨਿਆ ਹੋਊਗਾ ਪਹਿਲਾਂ ਲਸਣ, ਚੰਗੀ ਤਰ੍ਹਾਂ ਭੁੰਨਾਂਗੇ ਤੇ ਵੀਡੀਓ ਨਾਲ ਬਣੇ ਰਹੀਏ। ਲਓ ਜੀ, ਇੱਧਰ ਪਹਿਲਾਂ ਲਸਣ ਨੂੰ ਅਸੀਂ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਅਦਰਕ ਔਰ ਪਿਆਜ਼। ਲਓ ਜੀ, ਇੱਧਰ ਲਸਣ ਹੋ ਗਿਆ ਬਰਾਊਨ। ਤੇ ਹੁਣ ਕਿਉਂਕਿ ਲਸਣ ਦਾ ਕੱਚਾਪਨ ਨਹੀਂ ਹੋਣਾ ਚਾਹੀਦਾ, ਫਿਰ ਲਸਣ ਮਾਰਦੇ ਕੱਚਾ ਕੱਚਾ ਪਨ ਛੱਡਦਾ ਹੈ, ਤੇ ਫਿਰ ਇਸ ਕਰਕੇ ਲਸਣ ਨੂੰ ਚੰਗੀ ਤਰ੍ਹਾਂ ਭੂ ਬਰਾਊਨ ਕਰਕੇ ਤੇ ਫਿਰ ਪਾਵਾਂਗੇ ਹੁਣ ਅਦਰਕ। ਲਓ ਜੀ, ਇੱਧਰ ਹੈਗਾ ਅਦਰਕ, ਇਹ ਅਦਰਕ ਦਾ ਪੇਸਟ ਬਣਾਇਆ ਹੋਇਆ ਤੇ ਅਦਰਕ ਦਾ ਪੇਸਟ ਪਾ ਦਾਂਗੇ, ਕਿਉਂਕਿ ਲਸਣ ਦੇਖ ਸਕਦੇ ਹੋ ਤੁਸੀਂ ਬਿਲਕੁਲ ਬਰਾਊਨ ਹੋ ਗਿਆ ਹੈ। ਤੇ ਅਦਰਕ ਵੀ ਹਲਕਾ ਹਲਕਾ ਕਰ ਲਾਂਗੇ ਤੇ ਫਿਰ ਪਾਵਾਂਗੇ ਪਿਆਜ਼। ਤੇ ਜ਼ਰੂਰ ਕਮੈਂਟਾਂ 'ਚ ਦੱਸਿਓ ਕੌਣ ਕੌਣ ਇੱਦਾਂ ਲਸਣ ਦੀ ਤਰੀ, ਅਦਰਕ ਲਸਣ ਦੀ ਤਰੀ। ਹੁਣ ਇਸ ਤੋਂ ਬਾਅਦ ਲੋ ਜੀ, ਹੁਣ ਇਸ ਤੋਂ ਬਾਅਦ ਪਾਵਾਂਗੇ ਪਿਆਜ਼। ਤੇ ਪਿਆਜ਼ ਕੱਟੇ ਹੋਏ ਆ ਦੇਖੋ, ਅਸੀਂ ਇਹ ਬਰੀਕ ਬਰੀਕ ਤੁਸੀਂ ਕੱਟ ਕੇ ਪਾ ਸਕਦੇ ਹੋ, ਅਸੀਂ ਗ੍ਰਾਈਂਡਰ ਕਰ ਲਏ ਸੀਗੇ। ਤੇ ਲੋ ਜੀ, ਪਿਆਜ਼ ਵੀ ਪਾਤੇ ਆ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਪਹਿਲਾਂ ਮਸਾਲਾ ਇਹ। ਤੇ ਲੋ ਜੀ, ਇਹ ਚੰਗੀ ਤਰ੍ਹਾਂ ਪਹਿਲਾਂ ਤੇ ਮਸਾਲਾ ਇਹਨੂੰ ਭੁੰਨਾਂਗੇ, ਦੇਖ ਸਕਦੇ ਤੁਸੀਂ। ਇਹਦੇ ਵਿੱਚ ਜੇ ਹਲਕਾ ਜਿਹਾ ਨਮਕ ਪਾ ਲਓ ਤੇ ਇਹ ਛੇਤੀ ਛੇਤੀ ਭੁੱਜ ਭੁੱਜ ਜਾਂਦਾ ਆ।
ਲੋ ਜੀ, ਦੇਖ ਸਕਦੇ ਆ ਇੱਧਰ ਭੁੱਜਦਾ ਪਿਆ ਮਸਾਲਾ। ਇਹ ਚੰਗੀ ਤਰ੍ਹਾਂ ਭੁੰਨ ਲਾਂਗੇ ਪਹਿਲਾਂ ਤੇ ਫਿਰ ਇਹਦੇ ਵਿੱਚ ਪਾ ਦਾਂਗੇ ਟਮਾਟਰ। ਟਮਾਟਰ ਵੀ ਗ੍ਰਾਈਂਡਰ ਕੀਤਾ ਹੋਇਆ ਹੈ। ਤੇ ਫਿਰ ਇਹਦੇ ਵਿੱਚ ਨਮਕ ਪਾਵਾਂਗੇ ਤੇ ਬਿਨਾਂ ਨਮਕ ਤੋਂ ਤਾਂ ਭੁੱਜ ਗਿਆ ਆ ਵਧੀਆ ਤਰੀਕੇ ਨਾਲ। ਤੇ ਇਹਦੇ ਵਿੱਚ ਤੁਸੀਂ ਸੋਇਆਬੀਨ ਦੀਆਂ ਵੜੀਆਂ ਵੀ ਪਾ ਸਕਦੇ ਜੇ ਇੱਦਾਂ ਪਾਣੀਆਂ ਹੋਣ, ਤੇ ਬਹੁਤ ਵਧੀਆ ਲੱਗਦੀ ਉਹ ਵੀ ਤਰੀ ਸੋਇਆਬੀਨ ਦੀਆਂ ਵੜੀਆਂ ਪਾ ਕੇ ਵੀ। ਲੋ ਜੀ, ਇੱਧਰ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਆ ਤੇ ਹੁਣ ਪਾਵਾਂਗੇ ਟਮਾਟਰ। ਤੇ ਟਮਾਟਰ ਦੇ ਕੀਤਾ ਹੋਇਆ ਗ੍ਰਾਈਂਡਰ। ਤੇ ਲੋ ਜੀ, ਟਮਾਟਰ ਵੀ ਪਾ ਦਿੱਤਾ। ਇਹਨੂੰ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਕਰ ਲਾਂਗੇ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਤੇ ਟਮਾਟਰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਵਿੱਚ ਹਲਕਾ ਜਿਹਾ ਨਮਕ ਪਾਵਾਂਗੇ ਪਹਿਲਾਂ, ਤੇ ਤੁਸੀਂ ਸਵਾਦ ਅਨੁਸਾਰ ਨਮਕ ਪਾਉਣਾ, ਜਿੱਦਾਂ ਦਾ ਵੀ ਨਮਕ ਖਾਂਦੇ ਆ, ਘੱਟ ਖਾਂਦੇ, ਵੱਧ ਖਾਂਦੇ ਆ, ਤੇ ਅਸੀਂ ਆਪਣੇ ਸਵਾਦ ਅਨੁਸਾਰ ਪਾਵਾਂਗੇ ਨਮਕ। ਲੋ ਜੀ, ਮਸਾਲਾ ਬਹੁਤ ਸੋਹਣਾ ਭੁੱਜ ਗਿਆ ਆ, ਦੇਖ ਸਕਦੇ ਆ। ਫਿਰ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਆ ਤੇ ਥੋੜ੍ਹਾ ਜਿਹਾ ਹੋਰ ਨਮਕ ਪਾਵਾਂਗੇ, ਤੇ ਜਿੰਨਾ ਕੁ ਨਮਕ ਚਾਹੀਦਾ ਉਨਾ ਕੁ ਪਾ ਦੇਵਾਂਗੇ। ਤੇ ਇੱਧਰ ਅਸੀਂ ਧਨੀਆ ਮਸਾਲਾ ਪਾਵਾਂਗੇ ਤੇ ਗਰਮ ਮਸਾਲਾ ਪਾਵਾਂਗੇ ਤੇ ਹਲਦੀ ਪਾਵਾਂਗੇ। ਤੇ ਇੱਧਰ ਸਾਰਾ ਮਸਾਲੇ ਪਾਤੇ, ਮਿਰਚ ਵਗੈਰਾ ਪਾਤੀ। ਹੁਣ ਪਾਵਾਂਗੇ ਪਾਣੀ ਇਹਦੇ ਵਿੱਚ ਤੇ ਇਹਨੂੰ ਰਿੰਨਾਂਗੇ ਚੰਗੀ ਤਰ੍ਹਾਂ। ਜੇ ਤੁਸੀਂ ਸੋਇਆਬੀਨ ਵੀ ਬੜੀਆਂ ਪਾਉਣੀਆਂ ਹੋ ਤੇ ਇਹਦੇ ਵਿੱਚ ਪਾ ਸਕਦੇ ਸੋਇਆਬੀਨ ਦੀ ਬੜੀ, ਤੇ ਅਸੀਂ ਨਹੀਂ ਪਾਵਾਂਗੇ। ਤੇ ਲਓ ਜੀ, ਔਰ ਵਧੀਆ ਤਰੀਕੇ ਨਾਲ ਇਹਨੂੰ ਰਿੰਨਣਾ ਚੰਗੀ ਤਰ੍ਹਾਂ, ਤੇ ਬਹੁਤ ਵਧੀਆ ਬਣਦੀ ਹੈ ਸੋਹਣਾ ਅਦਰਕ ਦੀ ਤਰੀ। ਤੇ ਜਿਸ ਵੇਲੇ ਬਣ ਜੂਗੀ, ਉਹਦੇ ਵਿੱਚ ਅਸੀਂ ਫਿਰ ਪਾਵਾਂਗੇ ਮੇਥੀ ਔਰ ਧਨੀਆ। ਬਾਕੀ ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ। ਲੋ ਜੀ, ਇੱਧਰ ਅਦਰਕ ਦੀ ਤਰੀ ਰਿੱਝਣ ਲੱਗ ਪਈ ਆ ਤੇ ਬਾਕੀ ਪ੍ਰੋਪਰ ਬਣ ਜੂਗੀ। ਤੇ ਇਹਦੇ ਵਿੱਚ ਪਾਵਾਂਗੇ ਧਨੀਆ ਮੇਥੀ। ਤੇ ਇੱਦਾਂ ਵੀਡੀਓ ਨੂੰ ਬਣੇ ਰਹੀਓ ਤੇ ਨਿਊ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਜੀ। ਇੱਧਰ ਅਦਰਕ ਲਸਣ ਦੀ ਤਰੀ ਬਣ ਗਈ ਆ ਤੇ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਵੀਡੀਓ ਕਿੱਦਾਂ ਲੱਗ ਰਹੀ ਆ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ, ਚੈਨਲ ਨੂੰ ਸਬਸਕ੍ਰਾਈਬ ਕਰ ਦਈਓ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹਦੇ ਵਿੱਚ ਅਸੀਂ ਮੇਥੀ ਔਰ ਧਨੀਆ ਵਿੱਚ ਹੀ ਪਾਤਾ ਸੀ ਨਾਲ ਹੀ, ਤੇ ਤੁਸੀਂ ਉੱਤੇ ਵੀ ਪਾ ਸਕਦੇ ਹੋ। ਬਾਕੀ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਲਸਣ ਦੀ ਅਦਰਕ ਦੀ ਤਰੀ।
ਤੇ ਲੋ ਜੀ, ਚੈੱਕ ਕਰੋ। ਲੋ ਜੀ, ਇਹ ਹੈਗੀ ਲਸਣ ਔਰ ਅਦਰਕ ਦੀ ਤਰੀ। ਤੇ ਬਾਕੀ ਜ਼ਰੂਰ ਦੱਸਿਓ ਕਿੱਦਾਂ ਤੁਹਾਨੂੰ ਲੱਗੀ ਸਾਡੀ ਲਸਣ ਅਦਰਕ ਦੀ ਤਰੀ। ਲੋ ਜੀ।